ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ Parwaz channel ਲੈ ਕੇ, ਤੁਹਾਡੀਆਂ ਮਨਪਸੰਦ ਕਿਤਾਬ ਗੋਸ਼ਟੀ ਦੀਆਂ ਵੀਡੀਓਜ਼ ਲੈ ਕੇ। ਅੱਜ ਅਸੀਂ ਕਿਸੇ ਕਿਤਾਬ ਦੀ ਗੋਸ਼ਟੀ ਨਹੀਂ, ਬਲਕਿ ਇੱਕ ਕਿਤਾਬ ਦੇ ਵਿੱਚੋਂ ਇੱਕ ਕਹਾਣੀ ਦਾ ਰਿਵਿਊ ਕਰਾਂਗੇ, ਇੱਕ ਕਹਾਣੀ ਤੇ ਚਰਚਾ ਕਰਾਂਗੇ। ਤੇ ਮੈਂ ਜਿਨ੍ਹਾਂ ਦੀ ਕਹਾਣੀਆਂ ਵਾਲੀ ਕਿਤਾਬ ਜਿਹੜੀ ਆ ਉਹ ਪੜ੍ਹ ਰਹੀ ਆ ਤੇ ਉਹਦੇ ਵਿੱਚੋਂ ਕਹਾਣੀ ਪੜ੍ਹੀ, ਉਹ ਨੇ ਜਸਵੀਰ ਸਿੰਘ ਰਾਣਾ ਜੀ। ਇਹ ਇੱਕ ਪੰਜਾਬ ਦੀ ਐਸੀ ਪ੍ਰਭਾਵਸ਼ਾਲੀ ਸ਼ਖਸੀਅਤ ਨੇ ਜਿਨ੍ਹਾਂ ਨੇ ਕਿੰਨਰਾਂ ਦੇ ਬਾਰੇ ਦੇ ਵਿੱਚ ਤੇ ਆਪਣੇ ਟੀਚਰ ਦੇ ਬਾਰੇ ਦੇ ਵਿੱਚ ਪਹਿਲੀ ਵਾਰ ਲਿਖਿਆ ਹੈ। ਪਹਿਲੀ ਵਾਰ ਹੋਇਆ ਹੈ ਕਿ ਕਿਸੇ ਸਟੂਡੈਂਟ ਨੇ ਆਪਣੇ ਅਧਿਆਪਕ ਨੂੰ ਉਹਨਾਂ ਦੇ ਮਗਰੋਂ ਸਵੈਜੀਵਨੀ ਲਿਖ ਕੇ ਇੱਕ ਸੱਚੀ ਸ਼ਰਧਾਂਜਲੀ ਦਿੱਤੀ ਹੋਵੇ। ਜਿਵੇਂ ਕਿ ਮੈਂ ਤੁਹਾਨੂੰ ਆਖਿਆ ਕਿ ਕੋਈ ਵੀ ਪੰਜਾਬ ਦਾ ਪਾਠਕ ਜਾਂ ਸਾਹਿਤ ਜਗਤ ਨਾਲ ਜੁੜਿਆ ਹੋਇਆ ਇਨਸਾਨ ਜਿਹੜਾ ਆ ਉਹ ਇਹਨਾਂ ਦੀ ਸ਼ਖਸੀਅਤ ਤੋਂ ਵਾਂਝਾ ਨਹੀਂ ਹੈ ਜਾਂ ਕਿ ਇਹਨਾਂ ਬਾਰੇ ਨਾ ਜਾਣਦਾ ਹੋਵੇ। ਪਰ ਅੱਜ ਜਿਹੜੀ ਮੈਂ ਕਿਤਾਬ ਦੇ ਵਿੱਚੋਂ ਇੱਕ ਕਹਾਣੀ ਦੀ ਗੱਲ ਕਰਨ ਜਾ ਰਹੀ ਹਾਂ, ਉਹ ਬਹੁਤ ਦੁਖਾਂਤ ਔਰ ਅਫਸੋਸਜਨਕ ਆ ਸਾਡੇ ਸਮਾਜ ਦੀ ਅੱਜ ਦੀ ਸੋਚ ਦਾ। ਮੈਂ ਕਹਾਣੀ ਪੜ੍ਹੀ ਸੀ ਜੀ, ਖਿੱਤੀਆਂ ਘੁੰਮ ਰਹੀਆਂ ਨੇ। ਮੈਂ ਸਭ ਤੋਂ ਪਹਿਲਾਂ ਤਾਂ ਸਰ ਦੀ ਸੋਚ ਤੇ ਕਲਮ ਦੋਨਾਂ ਨੂੰ ਸਲਾਮ ਆ, ਕਿਉਂਕਿ ਕਹਾਣੀ ਲਿਖਣ ਵੇਲੇ ਇੱਕ ਐਸਾ ਸਸਪੈਂਸ ਪੈਦਾ ਕਰਕੇ ਰੱਖਦੇ ਆ, ਇੱਕ ਐਸਾ ਚਿੱਤੋਮਣੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਖਾਸ ਪੰਜਾਬੀ ਦੇ ਵਿੱਚ ਲਗਾ ਕੇ ਰੱਖਦੇ ਕਿ ਪਾਠਕ ਪੂਰੀ ਕਹਾਣੀ ਪੜ੍ਹੇ ਬਿਨਾਂ ਉੱਠ ਨਹੀਂ ਸਕਦਾ। ਇਸ ਕਹਾਣੀ ਦੀ ਮੁੱਖ ਪਾਤਰ ਜਸ਼ਨ ਦੇ ਵਾਂਗੂ ਮੈਂ ਵੀ ਜਿਹੜੀ ਪਹਿਲੀ ਲਾਈਨ ਹੈ ਆਪਣੀ ਡਾਇਰੀ ਦੇ ਵਿੱਚ ਦਰਜ ਕੀਤੀ ਹੈ ਕਿ ਰੋਸ਼ਨੀ ਸਦਾ ਹਨੇਰਿਆਂ ਦੇ ਗਰਭ ਵਿੱਚੋਂ ਜਨਮਦੀ ਹੈ। ਇਹ ਬਿਲਕੁਲ ਸੱਚ ਹੈ ਕਿ ਰੋਸ਼ਨੀ ਜਿਹੜੀ ਆ ਉਹ ਹਮੇਸ਼ਾ ਹੀ ਜਿੰਨੀ ਦੇਰ ਤੱਕ ਗਾੜਾ ਹਨੇਰਾ ਪਸਰ ਨਹੀਂ ਜਾਂਦਾ ਤਦ ਤੱਕ ਰੋਸ਼ਨੀ ਦਾ ਸਰਨਾਵਾ ਜਾਂ ਰੋਸ਼ਨੀ ਦੀ ਜਿਹੜੀ ਅਹਿਮੀਅਤ ਆ ਉਹ ਸਾਨੂੰ ਪਤਾ ਨਹੀਂ ਲੱਗਦੀ। ਪਰ ਇਹਦੇ ਵਿੱਚ ਸਭ ਤੋਂ ਵੱਡਾ ਦੁਖਾਂਤ ਜੋ ਮੈਨੂੰ ਮਹਿਸੂਸ ਹੋਇਆ ਕਿ ਇੱਕ ਬਹੁਤ ਹੀ ਖੂਬਸੂਰਤ ਹੋਣਹਾਰ ਕੁੜੀ ਦੇ ਨਾਲ ਇੱਕ ਐਸਾ ਧੋਖਾ ਹੁੰਦਾ ਆ ਕਿ ਉਹ ਧੋਖਾ ਨਾ ਸਿਰਫ ਉਹਦੀ ਜ਼ਿੰਦਗੀ ਦਾ ਕੁਛ ਹਿੱਸਾ ਖਰਾਬ ਕਰਦਾ, ਬਲਕਿ ਉਸ ਦੀ ਪੂਰੀ ਦੀ ਪੂਰੀ ਜ਼ਿੰਦਗੀ ਖਰਾਬ ਕੇ ਖਰਾਬ ਕਰਕੇ ਰੱਖ ਦਿੰਦਾ। ਉਹ ਇੱਕ ਜਿਉਂਦਾ ਜਾਗਦੀ ਲਾਸ਼ ਤੇ ਬੁੱਤ ਬਣ ਜਾਂਦੀ ਆ। ਤਕਲੀਫ ਇਹ ਹੁੰਦੀ ਆ ਕਿ ਅਸਲ ਦੇ ਵਿੱਚ ਜਿਹੜੀ ਕਹਾਣੀ ਅਸੀਂ ਕਹਾਣੀ ਕਹਿ ਕੇ ਲਿਖਦੇ ਆ, ਉਹ ਸਿਰਫ ਇਸ ਲਈ ਤਾਂ ਕਿ ਕੁਝ ਲੋਕਾਂ ਨੂੰ ਉਸ ਸੱਚਾਈ ਦਾ ਕੜਵਾਪਨ ਪਚਾਉਣ ਲੱਗਿਆਂ ਜਿਹੜਾ ਔਖ ਮਹਿਸੂਸ ਨਾ ਹੋਵੇ। ਪਰ ਇਹ ਕਹਾਣੀ ਅਸਲ ਦੇ ਵਿੱਚ ਕਿਸੇ ਨਾ ਕਿਸੇ ਜ਼ਿੰਦਗੀ ਦੀ ਹਕੀਕਤ ਹੁੰਦੀ ਆ ਤੇ ਜੇ ਤੇ ਇਹ ਹਕੀਕਤ ਸੱਚ ਵਿੱਚ ਬੀਤੀ ਹੁੰਦੀ ਆ, ਉਹਦੀ ਜ਼ਿੰਦਗੀ ਕਿੱਦਾਂ ਦੀ ਰਹੀ ਹੋਊਗੀ ਸ਼ਾਇਦ ਅਸੀਂ ਮਹਿਸੂਸ ਨਹੀਂ ਕਰ ਸਕਦੇ। ਪਰ ਰਾਣਾ ਸਾਹਿਬ ਦੀ ਕਲਮ ਨੇ ਸਾਨੂੰ ਉਹਨਾਂ ਦੇ ਅਣਗੌਲੇ ਹੋਏ ਦਰਦ ਨੂੰ ਮਹਿਸੂਸ ਕਰਨ ਦੀ ਤਾਕਤ ਦਿੱਤੀ ਆ। ਔਰ ਇਹ ਸੱਚ ਵੀ ਆ ਕਿ ਬਹੁਤ ਸਾਰੀਆਂ ਕੁੜੀਆਂ ਦੇ ਨਾਲ ਅਜਿਹੇ ਧੋਖੇ ਹੁੰਦੇ ਆ, ਨਾ ਕਿ ਜ਼ਿੰਦਗੀ ਦਾ ਕੁਛ ਹਿੱਸਾ ਖਰਾਬ ਹੁੰਦਾ, ਬਲਕਿ ਪੂਰੀ ਦੀ ਪੂਰੀ ਜ਼ਿੰਦਗੀ ਜਿਹੜੀ ਆ ਉਹ ਖਰਾਬ ਹੋ ਜਾਂਦੀ। ਖੈਰ, ਕਹਾਣੀ ਦਾ ਪੂਰੀ ਤਰ੍ਹਾਂ ਆਨੰਦ ਮਾਣਨ ਲਈ ਤੁਹਾਨੂੰ ਇਹ ਕਿਤਾਬ ਜਿਹੜੀ ਉਹ ਪੜ੍ਹਨੀ ਪੈਣੀ ਆ, ਜਸਵੀਰ ਰਾਣਾ ਦੀਆਂ ਚੋਣਵੀਆਂ ਕਹਾਣੀਆਂ, ਤੇ ਉਸ ਕਹਾਣੀ ਨੂੰ ਪੂਰੀ ਤਰ੍ਹਾਂ ਪੜ੍ਹਨਾ। ਪਰ ਫਿਰ ਵੀ ਉਹਦਾ ਥੋੜ੍ਹਾ ਜਿਹਾ ਹਿੱਸਾ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਜਸ਼ਨ ਇੱਕ ਬਹੁਤ ਖੂਬਸੂਰਤ ਹੋਣਹਾਰ ਲੜਕੀ ਹੁੰਦੀ ਆ ਔਰ ਕਾਲਜ ਦੇ ਟਾਈਮ ਤੋਂ ਉਹਨਾਂ ਦਾ ਉਹਦਾ ਪਿਆਰ ਜਿਹੜਾ ਆ ਇੱਕ ਯੁੱਧਵੀਰ ਨਾਮ ਦੇ ਮੁੰਡੇ ਦੇ ਨਾਲ ਹੁੰਦਾ ਆ, ਜੋ ਕਿ ਫੌਜ ਦੇ ਵਿੱਚ ਹੁੰਦਾ ਆ, ਔਰ ਫੌਜ ਦੇ ਦੌਰਾਨ, ਡਿਊਟੀ ਦੌਰਾਨ ਉਹ ਸ਼ਹੀਦ ਹੋ ਜਾਂਦਾ ਹੈ ਤੇ ਫਖਰ ਮਹਿਸੂਸ ਕਰਦੀ ਆ ਕਿ ਉਹਨੇ ਜਿਸ ਨੂੰ ਪਿਆਰ ਕੀਤਾ, ਉਹ ਇਸ ਦੇਸ਼ ਦੇ ਲਈ ਕੁਰਬਾਨ ਹੋ ਗਿਆ। ਪਰ ਨਾਲ ਦੀ ਨਾਲ ਵਿਆਹ ਲਈ ਇਹ ਜ਼ਿੱਦ ਵੀ ਰੱਖਦੀ ਆ ਕਿ ਜੇ ਮੇਰਾ ਵਿਆਹ ਕਰਨਾ ਹੀ ਆ ਤਾਂ ਉਹ ਮੁੰਡਾ ਜਿਹੜਾ ਫੌਜ ਵਿੱਚ ਹੋਣਾ ਚਾਹੀਦਾ, ਫੌਜੀ ਹੋਣਾ ਚਾਹੀਦਾ, ਕਿਉਂਕਿ ਉਹ ਉਸ ਫੌਜੀ ਦੇ ਵਿੱਚ ਆਪਣੇ ਯੁੱਧਵੀਰ ਨੂੰ ਕਿਤੇ ਨਾ ਕਿਤੇ ਲੱਭਦੀ ਆ। ਪਰ ਹੁੰਦਾ ਕੀ ਆ ਕਿ ਸੁਖਚੈਨ, ਜਿਹੜਾ ਕਿ ਫੌਜ ਵਿੱਚ ਹੁੰਦਾ, ਉਹਦਾ ਹਸਬੈਂਡ ਬਣਦਾ ਆ, ਬੇਸ਼ੱਕ ਖੂਬਸੂਰਤ ਹੁੰਦਾ ਆ ਔਰ ਸਰਕਾਰੀ ਨੌਕਰੀ ਪਰ ਕਰਦਾ ਆ, ਪਰ ਇੱਕ ਬਹੁਤ ਵੱਡਾ ਪਰਦਾ ਉਹਦੇ ਤੋਂ ਰੱਖਿਆ ਜਾਂਦਾ ਆ ਕਿ ਉਹ ਏਡਸ ਦਾ ਮਰੀਜ਼ ਹੁੰਦਾ ਆ। ਔਰ ਇਹ ਗੱਲ ਇੱਕ ਪਾਸੇ, ਤੇ ਜਸ਼ਨ ਦੇ ਸਹੁਰਿਆਂ ਦੇ ਘਰ ਦਾ ਮਾਹੌਲ ਜਿਹੜਾ ਆ ਉਹ ਇੰਨਾ ਕੁ ਜ਼ਿਆਦਾ ਹੈਵਾਨੀਅਤ ਵਾਲਾ ਹੁੰਦਾ ਆ ਕਿ ਉਸਦੇ ਸਹੁਰਾ ਸਾਹਿਬ ਜਿਹੜੇ ਆ ਉਹ ਕਹਿ ਸਕਦੇ ਆ ਕਿ ਇੱਕ ਦਰਿੰਦਾ ਹੀ ਆ। ਬਸ ਇੰਨਾ ਕਿਹਾ ਕਿ ਉਹਦੀ ਦਰਿੰਦਗੀ ਜਿਹੜੀ ਆ ਉਹ ਉਹਨੂੰ ਕਾਮਯਾਬ ਨਹੀਂ ਹੋਣ ਦਿੰਦੀ ਜਸ਼ਨ, ਔਰ ਆਪਣੀ ਸੂਝ-ਬੂਝ ਨਾਲ, ਆਪਣੀ ਹਿੰਮਤ ਦੇ ਨਾਲ ਉਹਦੀ ਦਰਿੰਦਗੀ ਨੂੰ ਕਾਮਯਾਬ ਨਹੀਂ ਹੋਣ ਦਿੰਦੀ, ਵਰਨਾ ਤਾਂ ਸ਼ਾਇਦ ਉਹ ਆਪਣੇ ਸਹੁਰੇ ਦੇ ਹੱਥੋਂ ਹੀ ਰੇਪਡ ਹੋ ਜਾਂਦੀ। ਗੱਲ ਤਾਂ ਇਹ ਆ ਕਿ ਇੱਕ ਜਸ਼ਨ ਐਸੀ ਨਹੀਂ ਆ ਜਿਹਦੇ ਨਾਲ ਇਹ ਹੋਇਆ। ਇਹ ਇੱਕ ਜਸ਼ਨ ਤਾਂ ਕਹਾਣੀ ਦੇ ਵਿੱਚ ਪਰੋ ਕੇ ਜਸਵੀਰ ਰਾਣਾ ਜੀ ਨੇ ਸਾਡੇ ਤੱਕ ਪਹੁੰਚਾ ਦਿੱਤੀ। ਹੁਣ ਸਾਡੇ ਹੱਥ ਆ ਕਿ ਅਸੀਂ ਜ਼ਿੰਦਗੀ ਦਾ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ, ਖਾਸ ਕਰ ਜਦੋਂ ਅਸੀਂ ਮਾਂ-ਬਾਪ ਹੋਈਏ, ਤਾਂ ਸਾਨੂੰ ਛਾਣਬੀਣ, ਪੁੱਛ ਪੜਤਾਲ ਜਿਹੜੀ ਸਹੀ ਤਰੀਕੇ ਨਾਲ ਕਰ ਲੈਣੀ ਚਾਹੀਦੀ ਆ। ਪਰ ਅਸਲ ਜ਼ਿੰਦਗੀ ਦੇ ਵਿੱਚ ਐਸੀਆਂ ਪਤਾ ਨਹੀਂ ਕਿੰਨੀਆਂ ਜਸ਼ਨ ਤੇ ਕਿੰਨੇ ਸੁਖਚੈਨ ਯੁੱਧਵੀਰ ਹੋਣਗੇ ਜਿਨ੍ਹਾਂ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਪਰਦਾ ਭੁਲੇਖਾ ਹੋਣ ਦੇ ਨਾਲ ਜਿਹੜਾ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ। ਤੇ ਮੈਨੂੰ ਲੱਗਦਾ ਆ ਕਿ ਹਰ ਪੇਰੈਂਟਸ ਨੂੰ ਇੱਦਾਂ ਦੀਆਂ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਆ। ਇਹਨਾਂ ਦੇ ਵਿੱਚ ਜਿਹੜੀਆਂ ਇੱਦਾਂ ਦੀਆਂ ਬਾਕਮਾਲ ਕਹਾਣੀਆਂ ਜਿਹੜੀਆਂ ਤੁਹਾਡੀ ਜ਼ਿੰਦਗੀ ਨੂੰ ਸੇਧ ਦੇ ਸਕਦੀਆਂ ਜਾਂ ਡੁੱਬਦੀ ਹੋਈ ਜ਼ਿੰਦਗੀ ਨੂੰ ਇੱਕ ਸਹਾਰਾ ਬਣ ਕੇ ਬਾਹਰ ਕੱਢ ਸਕਦੀਆਂ, ਕਿਨਾਰਾ ਦੇ ਸਕਦੀਆਂ ਆ, ਉਹ ਪਲੀਜ਼ ਪਲੀਜ਼ ਜਸਵੀਰ ਰਾਣਾ ਜੀ ਦੀਆਂ ਕਿਤਾਬਾਂ, ਖਾਸ ਕਰਕੇ ਚੋਣਵੀਆਂ ਕਹਾਣੀਆਂ ਜਿਹੜੀਆਂ, ਉਹ ਜ਼ਰੂਰ ਪੜ੍ਹਿਆ ਕਰੋ। Thank you so much. ਫਿਰ ਤੋਂ ਹਾਜ਼ਰ ਹੋਵਾਂਗੇ ਇੱਕ ਨਵੀਂ ਕਿਤਾਬ ਜਾਂ ਨਵੀਂ ਕਹਾਣੀ ਦੇ ਨਾਲ।